ਲਿਖਿਆ ਹੋਇਆ ਸਪੈਸ਼ਲੀ ਆ ਟਰੈਕਟਰ ਦੇ ਵੀ ਟਰਬੋ ਚਾਰਜਰ ਕਰਕੇ 1 ਮਿੰਟ ਬਾਅਦ ਬੰਦ ਕਰੋ ਇਹਨੂੰ। ਦੇਖ ਲਓ ਸਕੀਮ ਕਰਤਾ, ਲੂੰਬਾ ਖੜਾ, ਆਲੇ ਦੁਆਲੇ ਲਾਤੀ ਇੱਟਾਂ, ਪੂਰਾ ਵਧੀਆ। ਐਤਕੀ ਤੁਹਾਨੂੰ ਕਿਹਾ ਨਾ ਵੀ ਪੱਕਾ ਹੀ ਕਰ ਦੇਣਾ ਜੁਗਾੜ ਹੁਣ ਆਪਾਂ। ਹਾਂਜੀ, ਕਰਨ ਲੱਗ ਗਏ 56 20 ਦੀ ਟੈਂਕੀ ਫੁੱਲ। ਰਾਜੀ ਅੰਕਲ ਲੱਗੂਗਾ ਵਾਹੁਣ, ਤਵੀਆਂ ਪਾ ਲੀਆਂ ਇਹਦੇ ਮਗਰ। ਉਹ ਕਣਕ ਵਾਲਾ ਖੇਤ ਜਿਹੜਾ ਆਪਾਂ ਤਿਆਰ ਕਰਨਾ। ਚੱਕੋ ਜੀ, 13 ਤੋਂ ਬਣ ਗਏ 17 ਤੇ ਹੁਣ ਲੱਗਦੇ ਆ ਵਾਹੁਣ, ਗੁੱਲੀਆਂ ਪਾ ਲਈਏ। ਇੱਧਰ ਬੰਦਾ ਆਪਣਾ ਆਗ ਬੰਨ੍ਹੀ ਜਾਂਦਾ। ਨਹੀਂ ਪਾ ਲਿਆ ਆਪਾਂ, 3600 ਵੀ ਲੈ ਆਂਦਾ, ਨਹੀਂ ਅਰਜਨ ਵੀ ਲਿਆਉਣਾ ਸੀ, ਉਹਦੇ ਨਾਲ ਟੋਕਾ ਕਰਦੇ ਸੀਗੇ। ਆਪਾਂ ਪਾ ਕੇ ਦੇਖਦੇ ਆ, ਫਿਰ ਕੱਢਦੇ ਆ। ਜੀ ਮਿੱਤਰੋ, ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਸਵੇਰ ਦੇ ਆਪਾਂ ਸੰਦ ਧੋਣ ਲੱਗੇ ਹੋਏ ਆ। ਉਹ ਆਲੂ ਵਾਲੀ ਮਸ਼ੀਨ, ਪਲਾਓ, ਮਲਚਰ, ਲੇਜ਼ਰ ਕਰਾਹ ਸਾਰਾ ਅੰਦਰ ਲਾਇਆ ਯਾਰ ਅੱਜ, ਤਾਂ ਕਰਕੇ ਮੈਂ ਲਿਬੜਿਆ ਜ਼ਿਆਦੇ ਹੋਇਆ ਸੀ। ਇੱਕ ਹੈ ਕੱਲਾ ਸੀ, ਕਲਿੱਪਾਂ ਲੈ ਨਹੀਂ ਹੋਈਆਂ। ਹੁਣ ਸ਼ਾਮ ਨੂੰ ਆਪਣੇ ਬੰਦੇ ਅੱਜ ਟਰਾਲੀ ਭਰਨ ਲੱਗ ਗਏ। ਇਹ ਅੱਜ ਅੱਧੀ ਭਰ ਦੇਣਗੇ, ਅੱਧੀ ਸਵੇਰੇ ਭਰਨਗੇ। ਅੱਧੀ ਭਰ ਕੇ ਘਰੇ ਖੜਾ ਲਾਂਗੇ, ਬਾਕੀ ਅੱਧੀ ਭਰ ਕੇ ਕੱਲ੍ਹ ਨੂੰ ਤੋਰ ਦਾਂਗੇ। ਇੱਧਰਲੇ ਕਿਆਰੇ ਚ ਲਾਤਾ ਸੀਗਾ ਵਾਢਾ, ਇੱਥੋਂ ਪੂਰੀ ਕਰਕੇ ਟਰਾਲੀ ਕੱਲ੍ਹ ਨੂੰ ਭਰ ਦੇਣਗੇ। ਫਿਰ ਆਪਾਂ ਤਿਆਰ ਕਰੀ ਜਾਂਦੇ ਆ ਕਣਕ ਵਾਲਾ ਇੱਥੇ। ਇੱਥੇ ਕਣਕ ਬੀਜਾਂਗੇ ਹੁਣ ਤਵੀਆਂ ਨਾਲ ਵਾਹ ਕੇ, ਫਿਰ ਇੱਥੇ ਕੱਲ੍ਹ ਨੂੰ ਜਦ ਇੱਥੋਂ ਸਾਰਾ ਗੰਨਾ ਚੱਕਿਆ ਗਿਆ, ਫਿਰ ਇੱਥੇ ਕਣਕ ਬੀਜਾਂਗੇ ਵਾਹ ਕੇ ਤਿਆਰ ਕਰਕੇ। ਰਾਜੀ ਅੰਕਲ ਮੇਰੇ ਹਿਸਾਬ ਨਾਲ ਆਉਂਦਾ ਤਵੀਆਂ ਲੈ ਕੇ, ਬਾ ਇਹਨੂੰ ਤਵੀਆਂ ਨਾਲ ਲੱਗਦੇ ਆ ਵਾਹੁਣ। ਦਿਖਾਉਂਦੇ ਆ ਤੁਹਾਨੂੰ, ਕਣਕ ਬੀਜ ਦੇਣੀ ਆ ਆਪਾਂ ਕੱਲ੍ਹ ਨੂੰ। ਇਹ ਆਪਣੇ 5 ਕਿੱਲੇ ਆ, ਇਹ 5-6 ਕਿੱਲਿਆਂ 'ਚ ਆਪਾਂ ਕਣਕ ਬੀਜ ਦੇਣੀ ਆ। ਅੱਜ ਫਿਲਹਾਲ ਕੁਛ ਖਾਸ ਤਾਂ ਕੀਤਾ ਨਹੀਂ, ਪਰ ਇੱਕ ਕੰਮ ਵਧੀਆ ਹੋ ਗਿਆ, ਆਪਣੇ ਸੰਦ ਸਾਰੇ ਅੰਦਰ ਲੱਗ ਗਏ, ਬਾਹਰ ਖੜੇ ਗਲੀ ਜਾਂਦੇ ਸੀ। ਹੁਣ ਰੂਟਾਵੇਟਰ ਤੇ ਹਲ ਰਹਿ ਗਏ, ਉਹ ਤਾਂ ਚਲੋ ਆਪਾਂ ਹਲ ਤਾਂ ਹੁਣ ਕੰਮ ਆਉਣਾ ਹੀ ਨਹੀਂ। ਹਾਂਜੀ, ਕਰਨ ਲੱਗ ਗਏ 56 20 ਦੀ ਟੈਂਕੀ ਫੁੱਲ। ਰਾਜੀ ਅੰਕਲ ਲੱਗੂਗਾ ਵਾਹੁਣ, ਤਵੀਆਂ ਪਾ ਲੀਆਂ ਇਹਦੇ ਮਗਰ। ਉਹ ਕਣਕ ਵਾਲਾ ਖੇਤ ਜਿਹੜਾ ਆਪਾਂ ਤਿਆਰ ਕਰਨਾ। ਬਿੱਟੂ ਅੰਕਲ ਵੀ ਆ ਗਿਆ। ਆ ਗਏ ਜੀ, ਹੁਣ ਜਾਓਗੇ ਅੱਜ ਟਰਾਲੀ ਲੈ ਕੇ? ਹੈਂ? ਲਾਈਟ ਹਲੇ ਲਵਾਈ ਨਹੀਂ ਯਾਰ, ਟਾਈਮ ਹੀ ਨਹੀਂ ਲੱਗਦਾ, ਬਾਹਰ ਲਾਈਟ ਲਾਉਣੀ ਆ। ਰਣਵੀਰ ਆਇਆ ਹੋਇਆ ਆਪਣੇ ਘਰੋਂ। ਕਿਵੇਂ ਹੋਈ ਵੀ ਚੱਕਰ ਤਾਂ ਨਹੀਂ? ਮੈਂ ਕਿਹੜਾ ਮੱਛਰਦਾਨੀ ਆਪਾਂ ਇਹਦੇ ਮੂਹਰੇ ਲਾਤੀ, ਉਹ ਸਵਾਹ ਜਿਹੇ ਵਾਲਾ ਨਾ ਥੋੜਾ ਜਿਹਾ ਸਮਝੋ ਬਸ। ਜਮਾ ਟੀਸੀ ਕੱਢ ਦੇ, ਦੋ ਹੋਰ ਕਰਦੀ ਨਾਲੇ ਆ। ਰਾਜੀ ਅੰਕਲ ਟਰਾਲੀ ਵੀ ਭਰੀ ਜਾਂਦੇ ਆ ਉਧਰ। ਬਸ ਤਵੀਆਂ ਨਾਲ ਵਾਹ ਕੇ ਆਪਾਂ ਸ਼ਾਇਦ ਰੂਟਾਵੇਟਰ ਨਾਲ, ਸ਼ਾਇਦ ਡਰਿਲ ਨਾਲ ਕਣਕ ਬੀਜੀਏ। ਦੇਖਦੇ ਆ ਚਲੋ ਕੀ ਸਲਾਹ ਬਣਦੀ ਆ। ਭਰੀ ਜਾਂਦੇ ਆ ਇੱਧਰ ਜਤਿੰਦਰ ਹੁਣੀ ਵੀ ਟਰਾਲੀ, ਰਾਜੀ ਅੰਕਲ ਵੀ ਲੱਗ ਗਿਆ ਵਾਹੁਣ, ਤਵੀਆਂ ਤੁਵੀਆਂ ਖੋਲਦਾ ਤੇ ਅੱਧੀ ਭਰੂਗਾ ਹੁਣ, ਅੱਧੀ ਤੜਕੇ ਭਰਾਂਗੇ, ਕਿਉਂਕਿ ਹਨੇਰਾ ਹੋ ਜਾਣਾ ਵਾ ਤੜਕੇ, ਫਿਰ ਨਾਲੇ ਦਿਨੇ ਦਿਨੇ ਟਰਾਲੀ ਚਲੀ ਜਾਊ। ਤਿੰਨ ਲਾਈਨਾਂ ਲੱਗ ਗਈਆਂ, ਪੰਜ ਛੇ ਲਾ ਲੂਗਾ, ਛੇ ਕੁ ਫਿਰ ਸਵੇਰੇ ਲਾ ਦੂੰ। ਪਰ ਜਿੰਨੇ ਵਜੇ ਤੱਕ ਝੁੱਟੀ ਲਾਉਣੀ ਆ, ਆਪ ਹੀ ਇਹਨਾਂ ਨੇ ਲਾ ਲੈਣੀ ਆ, ਬਾਕੀ ਸਵੇਰੇ ਕੱਢ ਦੇਣਗੇ।
5500 ਆਪਣਾ। ਕੱਲ੍ਹ ਨੂੰ ਕਣਕ ਵੀ ਬੀਜਦੇ ਆ ਉੱਧਰ, ਫਿਰ ਇਹਨੂੰ ਤਿਆਰ ਕਰਾਂਗੇ। ਜਦ ਆਹ ਗੰਨਾ ਸਾਰਾ ਇੱਥੋਂ ਕਲੀਅਰ ਹੋ ਗਿਆ, ਖੇਤ ਖਾਲੀ ਹੋ ਗਿਆ, ਫਿਰ ਇੱਥੇ ਵੀ ਕਣਕ ਬੀਜਣੀ ਆ ਆਪਾਂ। ਇਹੀ ਸੀ ਆਪਣਾ ਵਾ ਮੂਢਾ ਗੰਨਾ ਤੇ ਬਟਾਰੀ ਆ ਬਾਕੀ। ਪਿੰਡ ਆਪਣਾ ਇਹੀ ਸੀ, ਬਾਕੀ ਬਟਾਰੀ ਆ। ਬਸ ਲੱਗੇ ਆ ਟਰਾਲੀ ਕੱਢਣ। ਪਤੰਦਰਾਂ ਨੇ ਇਹਨਾਂ ਨੇ 6 ਗੇੜ ਲਾਤੇ, ਤਿੰਨੇ ਹੀ ਪਾ ਲਏ ਆਪਾਂ। 3600 ਵੀ ਲੈ ਆਂਦਾ, ਨਹੀਂ ਅਰਜਨ ਵੀ ਲਿਆਉਣਾ ਸੀ, ਉਹਦੇ ਨਾਲ ਟੋਕਾ ਕਰਦੇ ਸੀਗੇ। ਉਹ ਪਾ ਕੇ ਦੇਖਦੇ ਆ, ਫਿਰ ਕੱਢਦੇ ਆ। ਕੱਢਤੀ ਟਰਾਲੀ ਬਾਹਰ, ਪਰ ਯਾਰ ਕੋਈ ਕਲਿੱਪ ਬਣਾਉਣ ਵਾਲਾ ਹੈ ਨਹੀਂ ਸੀ, ਧੂਈ ਆਏ ਟਰੈਕਟਰ ਤਾਂ। ਹੁਣ Tochan ਕੱਢਦੇ ਨੇ। 5620 ਆਪਣਾ ਇੱਥੇ ਵਾਹੁਣ ਲੱਗ ਜੂ, ਆ ਦੋਨੇ ਟਰੈਕਟਰ ਘਰੇ ਲੈ ਜਾਂਗੇ, ਟਰਾਲੀ ਵਾਲਾ ਵੀ। ਲੈ ਆਂਦੀ ਟਰਾਲੀ ਘਰੇ, ਉੱਥੋਂ ਮੋੜ ਲਿਆਂਦੀ ਸੀ। ਆਪਣੇ ਪਿੰਡ ਤੋਂ ਪਹਿਲਾਂ ਇੱਕ ਮੋੜ ਆਉਂਦਾ ਵੱਡਾ, ਉੱਥੋਂ ਟਰਾਲੀ ਮੋੜ ਕੇ ਘਰੇ ਲਾਤੀ ਇੱਥੇ ਕੱਲ੍ਹ ਵਾਲੀ ਜਗ੍ਹਾ ਤੇ। ਟਰੈਕਟਰ ਕੱਢਿਆ ਨਹੀਂ ਆਪਾਂ, ਬਾਹਰ ਹੀ ਢੱਕਤਾ। ਬੰਦਾ ਇੱਥੇ ਪੈ ਜਾਂਦਾ ਹੁੰਦਾ ਬਾਹਰ ਹੀ ਆਪਣਾ, ਕੋਈ ਚੱਕਰ ਵਾਲੀ ਗੱਲ ਨਹੀਂ ਐਡੀ। ਤੇ ਇੱਕ ਤਾਂ ਨਹੀਂ ਕੱਢੀ ਕਿਉਂਕਿ ਡਹੀ ਦਬਣ ਦਾ ਖਤਰਾ, ਨਾਲੇ ਮਿੱਟੀ ਪਾਈ ਸੀ ਤਾਜ਼ੀ, ਤੁਹਾਨੂੰ ਪਤਾ ਇੱਥੇ ਘਲਾੜੇ ਕਰਕੇ। ਬਾਕੀ ਸਵੇਰੇ ਸਾਜਰੇ ਭਰ ਹੀ ਦੇਣੀ ਆ ਟਰਾਲੀ। 5620 ਆਪਣਾ ਵਾਹੁੰਦਾ ਵਾਲੇ ਰਾਜੀ ਅੰਕਲ, ਬਸ ਘੰਟੇ ਡੇਢ ਘੰਟੇ ਤੱਕ ਉਹ ਵੀ ਲਾ ਦੂ ਅੰਦਰ ਲਿਆ ਕੇ ਟਰੈਕਟਰ। 3600 ਲਾ ਤਾ ਬਿੱਟੂ ਅੰਕਲ ਨੇ। ਬਸ ਅੱਜ ਕੁਛ ਖਾਸ ਤਾਂ ਹੋਇਆ ਨਹੀਂ ਮਿੱਤਰੋ, ਕਿਉਂਕਿ ਟਰਾਲੀ ਭਰੀ ਆ ਤੇ ਗੰਨੇ ਵਾਲੇ ਖੇਤ ਤਿਆਰ ਕੀਤੇ ਆ। ਇੱਕ ਆਪਾਂ ਗਏ ਹੋਏ ਸੀ, ਇੱਕ ਸੰਦ ਸੁੰਦ ਲਾਤੇ ਅੰਦਰ ਅੱਜ ਸਾਰੇ। ਚਲੋ ਇਹ ਟੈਨਸ਼ਨ ਨਿਬੜੀ ਆਪਣੀ। ਬੰਦੇ ਆਪਣੇ ਕਰੀ ਜਾਂਦੇ ਆ ਇੱਧਰ ਡੰਗਰਾਂ ਦੀ ਸੇਵਾ, ਸੰਨੀ ਸੁੰਨੀ ਕਰਨ ਲੱਗਦੇ ਆ ਪੱਠੇ ਪੁੱਠੇ। ਤੇ ਸੰਦ ਉਰੇ ਖੜੇ ਸੀ ਸਾਰੇ, ਹੁਣ ਕੱਲਾ ਰੂਟਾਵੇਟਰ ਤੇ ਆਪਾਂ ਹਲ ਰਹਿ ਗਏ ਬਾਹਰ। ਹੋਰ ਪਾਤੇ ਪੱਠੇ ਕਿ ਪਾਉਣੇ ਆ ਹਲੇ? ਬਸ ਬੰਦਾ ਆਪਣਾ ਪਾਈ ਜਾਂਦਾ ਪੱਠੇ। ਹੋਰ ਕਿਵੇਂ ਹੋ ਜੀ?
ਠੀਕ ਹੈ ਜੀ।
ਵਧੀਆ ਜੀ।
ਹਾਂਜੀ, ਵਧੀਆ ਜੀ।
ਇੱਧਰ ਵੀ। ਬਸ ਅੱਜ ਕੁਛ ਖਾਸ ਨਹੀਂ ਸੀ, ਚਲੋ ਮਿਲਦੇ ਆ ਸਾਰਿਆਂ ਨੂੰ ਕੱਲ੍ਹ ਨੂੰ। ਹਾਂਜੀ ਮਿੱਤਰੋ, ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਦੇ ਵਿੱਚ। ਸ਼ੁਰੂਆਤ ਕਰਦੇ ਆਂ ਦਿਨ ਦੀ। ਹੋਪ ਕਰਦਾ ਸਾਰੇ ਠੀਕ ਹੋਵੋਗੇ। ਜਿੱਥੇ ਕੱਲ੍ਹ ਰਾਜੀ ਅੰਕਲ ਤਵੀਆਂ ਨਾਲ ਵਾਹ ਕੇ ਗਏ ਰਾਤ ਨੂੰ, ਉੱਥੇ ਆ ਗਏ। ਪਲਾਨ 'ਚ ਥੋੜਾ ਜਿਹਾ ਚੇਂਜ ਹੋ ਗਿਆ, ਆਪਾਂ ਡਰਿੱਲ ਨਾਲ ਕਣਕ ਬੀਜਣੀ ਆ ਆਉਣ ਵਾਲੇ ਸ਼ਾਇਦ। ਤੇ ਜੱਸੀ ਚਾਚਾ ਮੂਹਰੇ ਦੇਈ ਜਾਂਦਾ ਸੁਹਾਗਾ ਪ੍ਰੀਤ ਨਾਲ। ਆਪਣਾ 5500 ਵੀ ਆ ਗਿਆ, ਬਿੱਟੂ ਅੰਕਲ ਵੀ ਆ ਗਿਆ ਸੀ ਟਰੈਕਟਰ ਲੈ ਕੇ 5500। ਹੁਣ ਗੰਨੇ ਦੀ ਟਰਾਲੀ ਵੀ ਭਰਨਗੇ ਬੰਦੇ। ਤੇ ਆਪਾਂ ਲਿਆਏ ਆਪਣਾ 5620 ਹਲ ਪਾ ਕੇ 17। ਖੋਲਦੇ ਆ ਹੁਣ ਹਲ ਹੁਣ ਤੇ ਲੱਗਦੇ ਆ ਫਿਰ ਵਾਹੁਣ। ਪਹਿਲਾਂ ਸੁਹਾਗਾ ਦਿੱਤਾ ਜਾਵੇ। ਉਹ ਡਿਸਟ੍ਰੀਬਿਊਟਰ ਕਰ ਦੇ ਬਿੱਟੂ ਅੰਕਲ, ਮਾੜਾ ਮੂਹਰੇ ਨੂੰ ਕਰ ਦੇ। ਉਹ ਡਿਸਟ੍ਰੀਬਿਊਟਰ ਦਿਖਾਉਂਦੇ ਆ ਤੁਹਾਨੂੰ ਖੋਲਦੇ ਹਲ।
ਆਹਾ। ਕਰ ਦੋ, ਹੋਰ ਕਰ ਦੋ, ਉੱਧਰਲਾ ਵੀ ਖੁੱਲ੍ਹ ਜੇ। ਚੱਕੋ ਜੀ, 13 ਤੋਂ ਬਣ ਗਏ 17। ਤੇ ਹੁਣ ਲੱਗਦੇ ਆ ਵਾਹੁਣ, ਗੁੱਲੀਆਂ ਪਾ ਲਈਏ। ਇੱਧਰ ਬੰਦਾ ਆਪਣਾ ਆਗ ਬੰਨ੍ਹੀ ਜਾਂਦਾ। ਲੇਬਰ ਰੋਟੀ ਖਾਣ ਗਈ ਆ ਗੰਨੇ ਵਾਲੀ, ਵਾ ਆ ਕੇ ਇੱਥੋਂ ਪਲਟੀ ਮਾਰ ਦੇਣੀ ਆ ਉਹਨਾਂ ਨੇ। ਥੋੜ੍ਹਾ ਜਿਹਾ ਉੱਥੇ ਰਹਿੰਦਾ ਗੰਨਾ। ਚਲੋ ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ। ਹਾਂਜੀ, ਕੇਰਾਂ ਤਾਂ ਆਪਾਂ ਵਾਹਤਾ ਸੀਗਾ, ਹਲਾਂ ਨਾਲ ਮਿੰਟੋ ਮਿੰਟ ਹੀ ਬਹਿ ਗਿਆ, ਕਲਿੱਪ ਲੈਣ ਦਾ ਟਾਈਮ ਹੀ ਨਹੀਂ ਲੱਗਿਆ। ਦੋਹਰ ਕਰਨਾ ਆਪਾਂ ਹੁਣ, ਦੋਹਰ ਕਰੀ ਜਾਂਦੇ ਆ। ਇੱਧਰ ਆਪਣੇ ਗੰਨੇ ਦੀ ਟਰਾਲੀ ਵੀ ਭਰੀ ਜਾਂਦੇ ਆ ਬੰਦੇ, ਅਰਜਨ ਲੈ ਆਂਦਾ ਜੀ ਪਲਟੀ ਨੂੰ। ਕੇਰਾਂ ਸੁਹਾਗਾ ਦੇ ਕੇ ਤਵੀਆਂ ਉੱਤੇ, ਉਦੋਂ ਬਾਅਦ ਚ ਦੋਹਰ ਹਲਾਂ ਦੀ ਕਰਕੇ ਸੁਹਾਗਾ ਦੇ ਕੇ ਆਪਾਂ ਦੁਬਾਰਾ ਸੁਹਾਗਾ ਦੇਣਾ ਹਲਾਂ ਉੱਤੇ, ਫਿਰ ਡਰਿਲ ਨਾਲ ਕਣਕ ਬੀਜ ਦਾਂਗੇ। ਪ੍ਰੀਤ ਆਪਣਾ ਹੋ ਖੜਾ, ਰਿਓ ਪਾ ਗਏ ਡੈਡੀ ਜੀ ਹੁਣੀ 3602 ਨਾਲ ਆਪਣੇ ਹੌਲੈਂਡ ਨਾਲ ਹੀ। ਬਸ ਟਰਾਲੀ ਵੀ ਭਰਨ ਵਾਲੀ ਹੋਈ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠਵੀਂ ਲਾਈਨ ਲਾਉਂਦੇ ਨੇ। 12-13 ਲਾਈਨਾਂ ਲਾਉਣੀਆਂ ਨੇ ਬਸ, ਫਿਰ ਬਿੱਟੂ ਅੰਕਲ ਲੈ ਜਾਊ ਮਿੱਲ 'ਚ ਟਰਾਲੀ। ਸ਼ਾਮ ਤੱਕ ਮੁੜ ਹੀ ਆਉਣੀ ਆ, ਕਿਉਂਕਿ ਆਪਣੀ ਤਾਂ ਸਪੈਸ਼ਲ 'ਚ ਹੀ ਖਾਲੀ ਹੋਣੀ। ਜ਼ੋਰਾਂ ਤੇ ਚੱਲਦਾ ਕੰਮ ਅੱਜ ਪੂਰਾ। ਕਣਕ ਬੀਜ ਦੇਣੀ ਆ ਇਹਦੇ 'ਚ। ਲਾਤੀ ਆਪਾਂ ਦੋਹਰ। ਬਸ ਬਿੱਟੂ ਅੰਕਲ ਨੇ ਮਗਰ ਹੀ ਸੁਹਾਗਾ ਦੇਤਾ ਇਹਦੇ ਉੱਤੇ ਜਾਨੂੰ। ਉਹ ਕਹਿੰਦਾ ਟਰਾਲੀ ਭਰ ਦੇ, ਬਿੱਟੂ ਅੰਕਲ ਨੇ ਸੁਹਾਗਾ ਦੇਤਾ। ਬਸ ਆਹ ਗੰਨਾ ਰਹਿ ਗਿਆ ਥੋੜ੍ਹਾ ਜਿਹਾ, ਬੰਦੇ ਚਾਹ ਪੀਂਦੇ ਆ ਆਪਣੇ। ਇਹ ਤੋਂ ਬਾਅਦ ਚ ਇਹਨਾਂ ਨੇ ਭਰ ਦੇਣੀ ਆ ਬਸ। ਖੜੇ ਆ ਝੋਟੇ। ਮੈਂ ਟਰੈਕਟਰ ਹਲੇ ਬੰਦ ਨਹੀਂ ਕੀਤਾ ਸੀਗਾ, ਹਲੇ ਵਾਹ ਕੇ ਆਇਆ ਹੀ ਸੀ, ਬਸ ਕਰ ਦਿੰਦੇ ਆ। ਇੱਥੇ ਲਿਖਿਆ ਹੋਇਆ ਸਪੈਸ਼ਲੀ ਆ ਟਰੈਕਟਰ ਦੇ ਵੀ ਟਰਬੋ ਚਾਰਜਰ ਕਰਕੇ 1 ਮਿੰਟ ਬਾਅਦ ਬੰਦ ਕਰੋ ਇਹਨੂੰ। ਬਹੁਤ ਵਧੀਆ ਰਿਸਪੌਂਸ ਦਿੱਤਾ ਟਰੈਕਟਰ ਨੇ, ਬਹੁਤ ਘੈਂਟ ਚੱਲਦਾ। 17 ਹਲ ਨੇ ਆਪਣੇ, ਪੂਰਾ ਵਧੀਆ ਰਿਸਪੌਂਸ ਆ, ਪੂਰਾ ਵਧੀਆ ਚੱਲਦਾ ਟਰੈਕਟਰ। ਜੰਗੀ ਅੰਕਲ ਆ ਗਿਆ ਜੀ ਆਪਣੀ ਰਾਣੀ ਸੁੰਦਰਾਂ ਚ ਆਗ ਚੱਕਣ। ਵਿੱਚ ਹੀ ਜਾ ਦਈਦੀ ਆ ਖੇਤ ਦੇ, ਕਿਉਂ ਕੋਲੇ ਜਾਂਦੀ ਆ। ਬਹੁਤ ਸਾਥ ਦਿੰਦੀਆਂ ਸਾਡੀਆਂ ਇਹ ਗੱਡੀਆਂ, ਇੱਕ ਦੁੱਧ ਵਾਸਤੇ ਆ ਪੱਕੀ, ਇੱਕ ਖੇਤੀ ਵਾਸਤੇ ਆ। ਹੁਣ ਇਹ 'ਚ ਆਗ ਲੱਦ ਕੇ ਘਰੇ ਲੈ ਜਾਣੇ ਆ ਡੰਗਰਾਂ ਵਾਸਤੇ। ਚਲੋ ਦੇਖਦੇ ਆ, ਸ਼ਾਇਦ ਅੱਜ ਆਪਾਂ ਟਰਾਲੀ ਕਢਾਉਣ ਜਾਈਏ ਨਾਲ, ਜੇ ਇੱਧਰ ਨਾ ਕੋਈ ਕੰਮ ਹੋਇਆ ਫਿਰ ਜਾਵਾਂਗੇ, ਜੇ ਕੰਮ ਹੋਇਆ ਫਿਰ ਬਿੱਟੂ ਅੰਕਲ ਹੁਣੀ ਆਪ ਹੀ ਲੈ ਜਾਣਗੇ। ਨੇ ਅੱਜ ਟਰਾਲੀ ਇੰਨੀ ਕੁ ਜ਼ਿਆਦਾ ਉੱਚੀ ਹੋ ਗਈ, ਟੰਬਾ ਹੱਥ 'ਚ ਹੀ ਆ, ਸਾਹ ਚੜ੍ਹਿਆ ਪਿਆ। ਸਾਰੀਆਂ ਤਾਰਾਂ ਲੱਗੀਆਂ, ਜਿੰਨੀਆਂ ਪਿੰਡ 'ਚ ਕੇਬਲ ਕੂਬਲ ਵਾਲੀਆਂ ਹੁੰਦੀਆਂ, ਸਾਰੀਆਂ ਚੱਕੀਆਂ ਨੇ। ਚਲੋ ਮੂਹਰੇ ਚੱਲਦੇ ਆਂ।
ਟਰਾਲੀ ਆਪਾਂ ਤੋਰਤੀ ਗੰਨੇ ਵਾਲੀ, ਲੰਘਾਇਆ ਏ ਪਿੰਡ ਤੇ ਇੱਧਰ ਬੀਜੀ ਜਾਂਦੇ ਆ ਕਣਕ ਰਾਜੀ ਅੰਕਲ ਤੇ ਡੈਡੀ ਜੀ ਹੁਣੀ। ਆਪਾਂ ਚੱਲਦੇ ਆ ਹੁਣ ਦੁੱਧ ਪਾਉਣ, ਇਹਨਾਂ ਨੇ ਬੀਜ ਦੇਣਾ ਆਹ 2 ਘੰਟਿਆਂ ਤੱਕ। ਮੈਂ ਤੇ ਜੈ ਚੱਲਦੇ ਆ ਦੁੱਧ ਪਾਉਣ। ਜੈ ਆ ਗਿਆ ਸੀ। ਹੋਰ ਕਿਵੇਂ ਹੋ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ। ਤੇ ਹੁਣ ਚੱਲਦੇ ਆ ਆਪਾਂ ਦੁੱਧ ਪਾਉਣ। ਹਾਂਜੀ, ਆ ਗਏ ਸੀ ਆਪਾਂ ਲੁਧਿਆਣੇ ਦੁੱਧ ਪਾਉਣ ਸਿੱਧੂ ਡੇਅਰੀ ਤੇ, ਤੇ ਪਾਤਾ ਦੁੱਧ ਆਪਾਂ, ਡਰਮ ਧਰ ਲਏ ਗੱਡੀ 'ਚ। ਚੱਲਦੇ ਆ ਹੁਣ ਪਿੰਡ ਨੂੰ ਤੇ ਦਿਖਾਉਂਦੇ ਆ ਤੁਹਾਨੂੰ ਪਿੰਡ ਜਾ ਕੇ। ਬਾ ਹੁਣ ਫਿਲਹਾਲ ਤਾਂ ਕੁਝ ਕਰਨਾ ਨਹੀਂ, ਟਾਈਮ ਖਾਸਾ ਹੋ ਗਿਆ, ਬਾ ਪੈਣਾ ਹੀ ਆ। ਚੱਲ ਕੇ ਚੱਲੀਏ ਫਿਰ।
ਚਲੋ ਚਲੋ, ਹੁਣ ਚੱਲੀਏ ਘਰ ਨੂੰ।
ਹਾਂਜੀ ਮਿੱਤਰੋ, ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਦੇ ਵਿੱਚ। ਹੋਪ ਕਰਦਾ ਸਾਰੇ ਠੀਕ ਹੋਵੋਗੇ। ਹੁਣ ਆਪਾਂ ਚੱਲੇ ਆ, ਕੱਢ ਲਈ ਗੱਡੀ, ਆਪਾਂ ਚੱਲੇ ਆ ਬਟਾਰੀ ਨੂੰ। ਇੱਕ ਲੇਬਰ ਤਾਂ ਆਪਣੀ ਚਲੀ ਗਈ ਮਾਮਾ ਜੀ ਦਾ ਗੰਨਾ ਕੱਢਣ, ਹੁਣ ਇੱਕ ਹੀ ਆ ਆਪਣੇ ਕੋਲ ਲੇਬਰ। ਉਹ ਬਟਾਰੀ ਵਾਢਾ ਲਾਇਆ ਹੋਇਆ, ਉਹਨਾਂ ਨੂੰ ਸੌਦੇ ਸੂਦੇ ਦੇਣ ਜਾਣਾ ਵਾ। ਕੱਲ ਕਣਕ ਵੀ ਰਹਿ ਗਈ ਸੀ ਬੀਜਣ ਵਾਲੀ, ਕਿਉਂਕਿ ਤੇਲ ਪੈ ਗਈ ਸੀ, ਉਹ ਗੰਨੇ ਦੀਆਂ ਜੜਾਂ ਜਿਹੀਆਂ ਫਸ ਜਾਂਦੀਆਂ ਨੇ, ਉਹ ਵੀ ਬੀਜਣਗੇ ਦੁਪਹਿਰੇ ਜਦ ਧੁੱਪ ਜੀ ਲੱਗ ਗਈ। ਤੇ ਹੁਣ ਆਪਾਂ ਚੱਲੇ ਆਂ ਬਟਾਰੀ ਨੂੰ ਸੌਦੇ ਦਵਾਉਣ ਭਈਆਂ ਨੂੰ। ਚੱਲਦੇ ਆਂ ਉੱਥੇ, ਚੱਲ ਕੇ ਦਿਖਾਉਂਦੇ ਆਂ ਤੁਹਾਨੂੰ। ਗੱਡੀ ਵੀ ਧੋਣ ਵਾਲੀ ਆ, ਗੰਦੀ ਹੋਈ ਪਈ ਆ। ਆਪਾਂ ਬਟਾਰੀ ਨੂੰ ਜਾਂਦੇ ਜਾਂਦੇ ਰੁਕ ਗਏ ਨਿੰਦਰ ਅੰਕਲ ਕੋਲੇ। ਇਹ ਲਾਈ ਜਾਂਦਾ ਕਣਕ ਨੂੰ ਪਾਣੀ। ਕਣਕ ਜਿਹੜੀ ਆਪਾਂ ਪਿਛਲੇ ਵਲੋਗਾਂ ਤੋਂ ਤੁਸੀਂ ਦੇਖਿਆ ਉਹ ਕਣਕ ਬੀਜਣ ਵਾਲਿਆਂ 'ਚ, ਉਹ ਕਣਕ ਆਪਣੀ ਨਿਕਲੀ ਪੂਰੀ ਵਧੀਆ। ਪਾਣੀ ਚੱਲਦਾ ਹੁਣ ਜੋਰਾਂ ਸ਼ੋਰਾਂ ਤੇ। ਲਾਈ ਜਾਂਦੇ ਵੀ ਪਾਣੀ।
ਬਿਲਕੁਲ ਜੀ, ਬਿਲਕੁਲ।
ਠੰਡ ਤਾਂ ਨਹੀਂ ਲੱਗਦੀ?
ਹਾਂ ਜੀ, ਨਾ, ਠੰਡ ਦਾ ਕਿਆ ਕੰਮ, ਲੱਗਦੀ ਆ ਠੰਡ।
ਇੱਥੇ ਆਪਣੇ ਸੂਏ ਦਾ ਪਾਣੀ ਆਉਂਦਾ ਏ ਖੇਤਾਂ ਨੂੰ, ਕੱਸੀ ਵਾਲਾ। ਮੋਟਰਾਂ ਵੀ ਹੈਗੀਆਂ ਨੇ ਇੱਥੇ। ਕਣਕ ਪੂਰੀ ਵਧੀਆ ਨਿਕਲ ਆਈ ਇਹ ਵੀ ਆਪਣੀ। ਕਣਕ ਸਾਰੀ ਵਧੀਆ ਨਿਕਲੀ ਆ, ਇੱਕ ਕਿਆਰਾ ਹੀ ਸੀ ਥੋੜਾ ਜਿਹਾ ਜਿਹੜੇ ਜੀ ਚ ਗਿੱਲ ਘੱਟ ਸੀ, ਉਧਰ ਪਿੰਡ ਵਾਲਾ, ਉਹ ਚ ਹੀ ਘੱਟ ਨਿਕਲੀ ਆ। ਬਾਕੀ ਹੋ ਗਿਆ। ਹੁਣ ਚੱਲਦੇ ਆਂ ਬਟਾਰੀ ਨੂੰ। ਬੰਦੇ ਆਪਾਂ ਅੱਜ ਲੁਧਿਆਣੇ ਤਿੰਨ ਦਿਹਾੜੀ ਤੇ ਲਿਆਂਦੇ ਸੀਗੇ, ਕੰਮ ਥੋੜਾ ਜਿਹਾ ਟਾਈਟ ਸੀ। ਉਹ ਪੱਤੀ ਚੱਕਦੇ ਆ ਘਲਾੜੇ ਵਾਸਤੇ ਤੇ ਨਾਲੇ ਆਗ ਊਗ ਬੰਨ੍ਹਦੇ ਆ। ਘਲਾੜਾ ਵੀ ਉਧਰ ਤਿਆਰ ਕਰੀ ਜਾਂਦੇ ਨੇ। ਮੈਂ ਕਲਿੱਪ ਐਡ ਕਰੂੰਗਾ ਆ ਕੇ ਘਰੇ। ਆ ਗਏ ਆਪਾਂ ਬਟਾਰੀ ਵਾਲੀ ਮੋਟਰ ਤੇ। ਮੈਂ ਜੈ ਨੂੰ ਬਿਠਾ ਲਿਆ ਸੀ ਰਾਹ ਚੋਂ। ਜੈ ਤੇ ਮੈਂ ਆ ਗਏ। ਸੌਦੇ ਇਹਨਾਂ ਨੂੰ ਲਿਆ ਤੇ ਚੌਲ ਚੂਲ ਰੱਖ ਲਏ ਅੰਦਰ ਗੱਡੀ 'ਚ ਕੱਢ ਕੇ। ਇਹਨਾਂ ਦੀ ਮੋਟਰ ਤੇ ਬਟਾਰੀ ਆਪਣੀ। ਆਪਾਂ ਹੁਣ ਚੱਲਦੇ ਆਂ, ਅੱਜ ਇਹ ਟਰਾਲੀ ਭਰਨਗੇ ਇੱਥੇ। ਬੰਦਾ ਆਪਣਾ ਸੰਤੋਸ਼ ਆ ਗਿਆ ਇੱਥੇ ਆਲੂਆਂ ਨੂੰ ਪਾਣੀ ਲਾਉਣ ਤੇ ਇੱਧਰ ਪਰਲੇ ਪਾਸੇ ਲੱਗੇ ਹੋਏ। ਹੁਣ ਉੱਥੇ ਐ ਸਿੱਧਾ ਕਰ ਦੇਣਗੇ ਰਾਹ, ਉੱਥੇ ਫਿਰ ਸੜਕ ਤੇ ਖੜਾ ਕੇ ਟਰਾਲੀ ਭਰੀ ਜਾਊ ਅੱਧੀ, ਅੱਧੀ ਇੱਥੋਂ ਭਰੀ ਜਾਊ ਪਹੀ ਤੋਂ ਜੀ। ਅੱਜ ਸ਼ਾਇਦ ਬਿੱਟੂ ਅੰਕਲ ਇੱਥੇ ਆ ਜਾਊਗਾ ਟਰਾਲੀ ਭਰਾ ਕੇ, ਆਪਾਂ ਕੱਢਣ ਮੌਕੇ ਆ ਜਾਂਗੇ ਜੇ ਵਿਹਲੇ ਹੋਏ। ਤੇ ਆਲੂ ਆਪਣੇ ਪੂਰੇ ਵਧੀਆ ਨਿਕਲੇ ਆ ਇਹ ਵੀ। ਆਪਾਂ ਪਾਣੀ ਲਾਉਣਾ ਅੱਜ, ਅੱਧੇ ਨੂੰ ਲੱਗ ਗਿਆ ਸੀ ਕੱਲ, ਅੱਧੇ ਨੂੰ ਅੱਜ ਲਾ ਦੇਣਾ ਬੰਦੇ ਨੇ।
ਕੱਚੇ ਆਲੂ ਦੀ ਵੀ ਆਪਾਂ ਪਟਾਈ ਪਿੰਡ ਸ਼ੁਰੂ ਕਰ ਦੇਣੀ ਆ 10 ਕੁ ਦਿਨਾਂ ਤੱਕ। ਕੱਚਾ ਆਲੂ ਪੱਟਾਂਗੇ ਹੁਣ। ਇੱਧਰ ਗੰਨੇ ਦਾ ਵੀ ਕੰਮ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ, ਉੱਧਰ ਆਲੂਆਂ ਦਾ ਵੀ ਚੱਲ ਪੈਣਾ। ਮੋਟਰ ਚਲਾਤੀ ਆਪਾਂ, ਸੰਤੋਸ਼ ਵੀ ਆ ਗਿਆ, ਉੱਧਰ ਗਿਆ ਹੋਇਆ ਸੀ ਮਾੜਾ ਜਿਹਾ ਗੇੜਾ ਮਾਰਨ। ਇੱਧਰੋਂ ਮੁੱਢ ਹੀ ਛੜਾਤਾ ਪਾਣੀ ਆਪਾਂ, ਹੁਣ ਇੱਧਰੋਂ ਉੱਧਰ ਨੂੰ ਲਾਉਂਦਾ ਚੱਲਿਆ ਜਾਊ। ਸਾਰਿਆਂ ਨੂੰ ਲਾਉਣਾ ਪਾਣੀ ਆਲੂ ਨੂੰ ਉਰੇ ਵੀ ਕੋਰੇ ਕਰਕੇ, ਕੋਰਾ ਬਹੁਤ ਡਿੱਗਦਾ ਹੁਣ। ਆਲੂ ਆਪਣੇ ਪੂਰੇ ਵਧੀਆ ਨੇ ਸਾਰੇ। ਆਪਾਂ ਤੁਰ ਪਏ ਸੀ ਬਟਾਰੀ ਤੋਂ ਤੇ ਇੱਧਰ ਬਿੱਟੂ ਅੰਕਲ ਵੀ ਆ ਗਿਆ ਟਰਾਲੀ ਲੈ ਕੇ। ਮਿੱਲ ਚ ਖਾਲੀ ਹੋ ਗਈ, ਉਹ ਦੂਜੀ ਪਾ ਲਿਆ ਆ ਹਰੀ। ਮਿਲਾਉਂਦੇ ਆ ਤੁਹਾਨੂੰ। ਕੀ ਹਾਲ ਆ ਜੀ? ਕੀ ਹਾਲ ਆ? ਹੁਣ ਭਰਾਉਣੇ ਹੋ? ਸ਼ਾਮ ਤੱਕ ਭਰਨਗੇ ਨਾ? ਆਜੂ ਮੈਂ ਸ਼ਾਮ ਨੂੰ। ਚਲੋ। ਹਾਂਜੀ, ਆ ਗਏ ਬਟਾਰੀਓਂ। ਇੱਧਰ ਚੱਲੀ ਜਾਂਦਾ ਕੰਮ, ਕਾਢੀ ਬੰਦਾ ਆਪਣਾ ਰਾਜੀ ਅੰਕਲ ਲੱਗਿਆ ਪਿਆ ਘੁਲਾੜੀ ਨੂੰ। ਆਹ ਕੰਮ ਤਾਂ ਸਿਰਾ ਹੀ ਕਰਾਤਾ ਰਾਜੀ ਅੰਕਲ ਦਾ। ਦੇਖ ਲਓ ਸਕੀਮ ਕਰਤਾ, ਲੂੰਬਾ ਖੜਾ, ਆਲੇ ਦੁਆਲੇ ਲਾਤੀ ਇੱਟਾਂ, ਪੂਰਾ ਵਧੀਆ। ਐਤਕੀ ਤੁਹਾਨੂੰ ਕਿਹਾ ਨਾ ਵੀ ਪੱਕਾ ਹੀ ਕਰ ਦੇਣਾ ਜੁਗਾੜ ਹੁਣ ਆਪਾਂ। ਆਲੇ ਦੁਆਲੇ ਰਾਜੀ ਜੰਗੀ ਅੰਕਲ ਲਾਈ ਜਾਂਦਾ। ਇੱਧਰ ਆਲੂਆਂ ਨੂੰ ਵੀ ਪਾਣੀ ਆ, ਇੱਥੇ ਕੋਈ ਪਾਣੀ ਪੂਣੀ ਗਰਮ ਕਰਨ ਨੂੰ ਅੱਗੇ।
1.5 ਇੰਚ ਹੋਰ ਕਰ ਬਸ, ਇੱਥੇ ਸਹੀ ਰਹਿਣਾ।
ਠੀਕ ਆ, ਇੱਥੇ ਠੀਕ ਆ।
ਹਾਂ, ਆਲੇ ਦੁਆਲੇ ਮਿੱਟੀ ਲਿਪ ਦੀਂ।
ਉਹੀ ਅੰਦਰ ਆ ਜਾਣਾ ਨੇ, ਇੱਧਰਲੀ ਇੱਟ ਮੋੜ ਦੇਂਗੇ।
ਮਿੱਟੀ ਲਿਪ ਦੇ।
ਪੂਰਾ ਵਧੀਆ ਕੰਮ ਕਰ ਲਿਆ। ਆ ਵੀ ਆਲੇ ਦੁਆਲੇ ਲਿਪਤਾ ਸਾਰਾ, ਇੱਟਾਂ ਲਾ ਕੇ ਪੂਰਾ ਫਿੱਟ ਕਰਕੇ ਬਰਾਬਰ। ਆਲੇ ਦੁਆਲੇ ਇੱਥੇ ਸ਼ਾਇਦ ਪੱਕਾ ਫਰਸ਼ ਹੀ ਕਰ ਦਈਏ। ਬਸ ਤੁਹਾਨੂੰ 2-4 ਦਿਨਾਂ ਚ ਚਲਾ ਦਾਂਗੇ, ਦਿਖਾਵਾਂਗੇ ਸਾਰਾ ਕੁਝ, ਘੁਲਾੜੀ ਵਾਲਾ ਵੀ ਨਾਲ ਹੀ ਪ੍ਰੋਸੈਸ। ਹੋਰ ਰਾਜੀ ਅੰਕਲ ਠੀਕ ਆ?
ਨਹੀਂ, ਲੱਖ ਰੁਪਏ ਚਾਹੀਦਾ।
ਕੀ ਹੋ ਗਿਆ?
ਮੈਂ ਕਿਹਾ ਨਹੀਂ, ਲੱਖ ਰੁਪਏ ਚਾਹੀਦਾ।
ਠੀਕ ਨਹੀਂ ਹੈਗਾ।
ਹਾਂ, ਠੀਕ ਨਹੀਂ ਹੈਗਾ।
ਜਦੋਂ ਲੱਖ ਮਿਲ ਗਿਆ ਤਾਂ ਠੀਕ ਹੋ ਜਾਏਗਾ।
ਹਾਂ। ਫਿਰ ਮੈਂ ਆਉਂ ਨਹੀਂ ਮਹੀਨਾ।
ਫਿਰ ਤੂੰ ਲੱਖ ਰਹਿਣ ਨੂੰ ਰਹਿਣ ਹੀ ਦੇ। ਬੀਜਤੀ ਆਪਾਂ ਕਣਕ ਤੇ ਰੱਖ ਲਿਆ ਬੀ ਬੂ ਮਰਗਾੜ ਤੇ ਜਿਹੜਾ ਬਚਿਆ ਸੀ। ਚੱਲਿਆ ਰਾਜੀ ਅੰਕਲ ਟਰੈਕਟਰ ਘਰੇ ਲੈ ਕੇ, ਜੰਗੀ ਅੰਕਲ ਹੁਣੀ ਉੱਧਰ ਗੰਨੇ ਉੱਲੇ ਪੱਤੀ ਭਰਦੇ ਨੇ। ਹੈਂ, ਜਾ ਕੇ ਘੁਲਾੜੀ ਘਲੂੜੀ ਦਾ ਕਰ ਲੋ, ਚਲਾ ਦਈਏ 2-3 ਦਿਨ ਚ। ਅੱਜ ਦਾ ਵਲੌਗ ਉਰੇ ਹੀ ਐਂਡ ਕਰਦੇ ਆਂ। ਮਿਲਦੇ ਆਂ ਸਾਰਿਆਂ ਨੂੰ ਇੱਕ ਹੋਰ ਨਵੇਂ ਵਲੌਗ ਦੇ ਵਿੱਚ।